ਆਪਣੇ ਨਾਲ ਜੁੜੇ ਨੇ ਦਵਿੰਦਰ ਸਿੰਘ ਜੀ। ਦਵਿੰਦਰ ਸਿੰਘ ਜੀ, ਤੁਸੀਂ ਔਨ ਏਅਰ ਹੋ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਾਰੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਤੇ ਤੁਹਾਨੂੰ ਵੀ ਤੁਹਾਡੀਆਂ ਗੱਲਾਂ ਸੁਣ ਕੇ ਬਹੁਤ ਚੰਗਾ ਲੱਗ ਰਿਹਾ। ਮੈਂ 1977 ਚ ਅਮਰੀਕਾ ਆਇਆ ਸੀ ਤੇ ਮੈਂ ਦਸਤਾਰ ਰੱਖੀ ਹੋਈ ਹੈ ਸਿਰ ਤੇ, ਪਰ ਮੇਰੇ ਰਿਸ਼ਤੇਦਾਰ ਕਹਿੰਦੇ ਸੀ ਜੇ ਤੂੰ ਬਾਲ ਨਾ ਕਟਾਏ ਤੇ ਭੁੱਖਾ ਮਰੇਗਾ ਤੂੰ।
ਜੀ ਜੀ, ਠੀਕ ਹੈ ਜੀ। ਅੱਛਾ।
ਤੇ ਇਸ ਤਰ੍ਹਾਂ ਹੈ ਵੀ ਗੁੱਸਾ ਕਰਨਾ ਗੱਲ ਨਹੀਂ ਬਣਨੀ।
ਹੂੰ
ਖੈਰ ਮੈਂ ਉਹਨਾਂ ਨੂੰ ਬਿਠਾ ਕੇ ਦੱਸਿਆ ਵੀ ਮੈਨੂੰ ਗੁਰਦੁਆਰੇ ਚੱਲ ਕੇ ਕਹੋ ਵੀ ਤੂੰ ਬਾਲ ਕਟਾ ਦੇ ਤੇ ਮੈਂ ਬਾਲ ਕਟਾ ਦੂੰਗਾ।
ਹੂੰ ਹੂੰ
ਇੱਥੇ ਜੱਦੋ ਜਹਿਦ 'ਚ ਮਤਲਬ ਮੈਂ ਜੱਦੋ ਜਹਿਦ ਸੀ ਤੇ ਇੱਕ ਇੱਥੇ ਸੱਜਣ ਸੀਗੇ ਕਰਮ ਸਿੰਘ ਮਾਨ, ਬ੍ਰਦਰਸ ਰਹਿੰਦੇ ਹੁੰਦੇ ਸੀਗੇ ਉਹ ਹਰ ਮਹੀਨੇ ਅਖੰਡ ਪਾਠ ਕਰਾਉਂਦੇ ਸੀ ਤੇ ਕਿਸੇ ਨੇ ਉਹਨਾਂ ਨੂੰ ਦੱਸਿਆ ਵੀ ਦਵਿੰਦਰ ਪਾਠ ਕਰ ਲੈਂਦਾ ਤੇ ਤੁਸੀਂ ਉਹਨੂੰ ਬੁਲਾਇਆ ਕਰੋ।
ਹੂੰ ਹੂੰ ਅੱਛਾ। ਹੂੰ ਹੂੰ ਹੂੰ
ਮੈਂ ਉੱਥੇ ਜਦੋਂ ਗਿਆ ਤੇ ਮਾਨ ਸਾਹਿਬ ਕਹਿੰਦੇ ਵੀ ਮੈਨੂੰ ਉਹਨਾਂ ਨੇ $150, ਮੈਂ ਕਿਹਾ ਜੀ ਮੈਂ ਪੈਸੇ ਲੈ ਕੇ ਨਹੀਂ ਪਾਠ ਕਰਦਾ, ਤੁਸੀਂ ਬੁਲਾਇਆ।
ਹੂੰ
ਮੈਂ ਉਸੇ ਤਰ੍ਹਾਂ ਉੱਥੇ ਸੁਰਜੀਤ ਸਿੰਘ ਥੇੜੀ MLA ਹੁੰਦੇ ਸੀ ਇੰਡੀਆ 'ਚ, ਉਹਨਾਂ ਨੇ ਉਹਨੂੰ ਦੱਸਿਆ ਵੀ ਇਹ ਮੁੰਡਾ ਜੱਦੋ ਜਹਿਦ 'ਚ ਹੈ, ਇਹਦੇ ਰਿਸ਼ਤੇਦਾਰ ਕਹਿੰਦੇ ਬਾਲ ਕਟਾ ਦੇ, ਇਹ ਕਟਾਉਂਦਾ ਨਹੀਂ ਤੇ ਨੌਕਰੀ ਚੰਗੀ ਨਹੀਂ ਮਿਲਦੀ ਤੇ ਇਸ ਕਰਕੇ ਇਹ ਕੋਲ ਪੈਸਾ ਨਹੀਂ, ਪੜ੍ਹਨਾ ਚਾਹੁੰਦਾ ਇਹ।
ਹੂੰ ਕੀ ਬਾਤ। ਹੂੰ ਹੂੰ ਹੂੰ
ਉਹ ਦੇਖੋ, ਉਹ ਸੱਜਣਾ ਨੇ ਮੈਨੂੰ ਬੁਲਾ ਕੇ ਬੈਠੇ, ਕਹਿੰਦੇ ਕਾਕਾ ਗੱਲ ਸੁਣ, ਤੇਰੇ ਕੋਲ ਪੈਸਾ, ਜਾ ਸੈਨ ਫਰਾਂਸਿਸਕੋ ਜਾ ਕੇ ਜਿਹੜੇ ਮਰਜ਼ੀ ਕਾਲਜ 'ਚ ਐਡਮਿਸ਼ਨ ਲੈ ਲੈ,
ਹੂੰ ਹੂੰ ਕੀ ਬਾਤ।
ਮੈਂ ਤੇਰੀ ਫੀਸ ਦਿਆ ਕਰਾਂਗਾ।
ਉਹ ਬੱਲੇ, ਕੀ ਬਾਤ।
ਮੈਂ ਉਹ ਸੱਜਣਾ ਕੋਲ ਜਦੋਂ ਮੈਂ ਆਪਣੀ BSc ਕਰ ਲਈ ਤੇ ਮੈਂ ਗਿਆ, ਸੌਰੀ ਮੈਂ ਕੋਸ਼ਿਸ਼ ਕਰ ਰਿਹਾ ਵੀ ਰੋਵਾਂ ਨਾ, ਤੇ
ਹੂੰ ਹੂੰ ਅੱਛਾ, ਨਹੀਂ ਨਹੀਂ, ਕੋਈ ਨਾ ਕੋਈ ਨਾ ਕੋਈ ਨਾ, ਤੁਸੀਂ ਜੇ ਤੁਹਾਡਾ ਮਨ ਭਰ ਵੀ ਹੈ ਤਾਂ ਤੁਸੀਂ ਕੋਈ ਨਾ, ਤੁਸੀਂ ਆਰਾਮ ਨਾਲ ਗੱਲ ਕਰ ਸਕਦੇ ਆ, ਕੋਈ ਚੱਕਰ ਨਹੀਂ।
ਮੈਂ ਉਹਨਾਂ ਸੱਜਣਾ ਨੂੰ ਕਿਹਾ, ਮੈਂ ਕਿਹਾ ਡਾਕਟਰ ਸਾਹਿਬ ਮੇਰਾ ਹੱਥ ਸੌਖਾ ਹੈ, ਤੁਸੀਂ ਦੱਸੋ ਵੀ ਤੁਹਾਡਾ ਕਿੰਨਾ ਖਰਚ ਹੋਇਆ ਸੀ।
ਹੂੰ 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 ਹੂੰ
ਉਹ ਕਹਿੰਦੇ ਵਾਹ ਉਹ ਦਵਿੰਦਰਿਆ, ਕਹਿੰਦੇ ਤੂੰ ਆਪਣਾ ਹੁਣ ਮੁੱਲ ਪਾਉਣ ਆਇਆ ਆਪਣਾ
ਹੂੰ ਹੂੰ
ਗੁਰੂ ਕੇ ਸਿੱਖ ਦਾ, ਤੂੰ ਇੱਥੇ ਆ ਕੇ ਕਹਿੰਦਾ ਮੇਰੇ ਘਰ ਦਾ ਹੁੰਦਾ ਸੀ ਅਖੰਡ ਪਾਠ, ਉਹਦੀ ਕੀਮਤ ਦੱਸ ਪਹਿਲਾਂ ਮੈਨੂੰ, ਫਿਰ ਮੈਂ ਦੱਸ ਦਿੰਦਾ।
ਹੂੰ ਹੂੰ ਕੀ ਬਾਤ।
ਤੇ ਕਹਿੰਦੇ ਬੇਟਾ ਗੱਲ ਸੁਣ, ਕਦੇ ਵੀ ਕੋਈ ਸਿੱਖ ਔਖਾ ਹੋਵੇ ਤੇ ਉਹਦੀ ਮਦਦ ਕਰੀ, ਮੇਰੇ ਸਿਰ ਤੇਰਾ ਇਹੀ ਕਰਜ਼ਾ।
ਹੂੰ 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 ਕੀ ਬਾਤ।
ਹਾਂਜੀ, ਤੇ ਮੈਂ ਆਪਣੇ
ਕੀਤੀ ਫਿਰ ਉਸ ਤੋਂ ਬਾਅਦ ਤੁਸੀਂ ਲੋੜਵੰਦ ਲੱਭੇ? ਚਲੋ ਉਹ ਤਾਂ ਪੁਰਾਣੀ ਗੱਲ।
ਮੈਂ 77 ਤੋਂ ਲੈ ਕੇ ਹੁਣ ਮਤਲਬ ਮੈਂ ਰਿਟਾਇਰ ਹੋਇਆ 2010 ਚ, ਮੈਂ 64 ਸੱਜਣਾ ਨੂੰ ਤੇ ਬੇਟੀ ਬੇਟਿਆਂ ਨੂੰ ਹੈਲਪ ਕੀਤੀ ਹੈ ਜੌਬ ਦਿਵਾਉਣ ਦੀ।
ਹੂੰ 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 ਕੀ ਬਾਤ, ਸਹੀ।
ਤੇ ਉਹਦੇ ਚ ਨਾ ਜਾਵਾਂ ਚੰਗੀ ਗੱਲ ਹੈ, ਕੁਝ ਚੰਗੇ ਵੀ ਹੁੰਦੇ ਆ, ਕੁਝ ਮੰਦੇ ਵੀ ਹੁੰਦੇ ਆ।
ਹੂੰ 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 ਹੂੰ
ਪਰ ਜਿੱਦਾਂ ਨੇ ਕਿਹਾ ਵੀ ਜਦੋਂ ਤੁਸੀਂ ਨੇਕੀ ਕਰ ਦਰਿਆ ਮੇ ਡਾਲ, ਤੇ ਨੇਕੀ ਦਾ ਮੁੱਲ ਨਹੀਂ ਪਾਈਦਾ ਹੁੰਦਾ।
ਹੂੰ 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 ਸਹੀ ਹੈ।
ਤੇ ਤਾਂ ਡਾਕਟਰ ਕਰਮ ਸਿੰਘ ਨੇ ਕਿਹਾ ਵੀ ਤੂੰ ਦੱਸ ਵੀ ਤੇ ਮੈਂ ਅੱਜ ਤੱਕ ਸੋਚਦਾ ਵੀ ਜੇ ਉਹ ਨਾ ਹੁੰਦੇ, ਨਾ ਮੈਂ ਇੰਜੀਨੀਅਰ ਬਣਦਾ, ਤੇ ਪਤਾ ਨਹੀਂ ਮੇਰਾ ਕੱਲ੍ਹ ਕੀ ਹੋਣਾ ਸੀ, ਕਿਸੇ ਨੂੰ ਨਹੀਂ ਪਤਾ।
ਹੂੰ
ਅੱਜ ਮੈਂ ਰਿਟਾਇਰ ਹਾਂ, ਸਾਰਾ ਕੁਛ ਆ, ਮਤਲਬ ਚੰਗੇ ਘਰ 'ਚ ਰਹਿ ਰਿਹਾ, ਚੰਗੇ ਇਲਾਕੇ 'ਚ ਰਹਿ ਰਿਹਾ।
ਹੂੰ ਸਹੀ ਹੈ।
ਤੇ ਮਹਾਰਾਜ ਇੱਦਾਂ ਦੇ ਸਿੱਖ ਚੰਗੇ ਵੀ ਹੁੰਦੇ ਆ, ਮਾੜੇ ਵੀ ਹੁੰਦੇ, ਪਰ ਇੱਕ ਗੱਲ ਯਾਦ ਰੱਖਿਓ ਕਿ ਦੁਨੀਆ ਚੰਗਿਆਂ ਦੇ ਸਿਰ ਤੇ ਚੱਲਦੀ ਆ।
ਹੂੰ ਹੂੰ ਮਾੜੇ ਵੀ ਹੁੰਦੇ, ਸਹੀ ਹੈ। ਹੂੰ ਚੰਗਿਆਂ ਦੇ ਸਿਰ ਤੇ, ਬਿਲਕੁਲ ਸਹੀ ਹੈ, ਕੀ ਬਾਤ।
ਹਾਂਜੀ, ਇਹ ਇੰਨਾ ਹੀ ਦੱਸਣਾ ਚਾਹੁੰਦਾ ਮੈਂ ਵੀ ਜਦੋਂ ਤੁਸੀਂ ਕੁਛ ਕਰੋ ਨਾ, ਉਹਦੇ ਵਾਸਤੇ ਇਹ ਨਾ ਸੋਚੋ ਵੀ ਤੁਹਾਨੂੰ ਕੀ ਮਿਲਣਾ ਉਹਦੇ ਚੋਂ।
ਹੂੰ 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 ਹੂੰ
ਉਹ ਤੁਹਾਡੀ ਜਿਹੜਾ ਤੁਹਾਨੂੰ ਰੱਬ ਨੇ ਇੱਕ ਡਿਊਟੀ ਲਾਈ ਉਹ ਕਰ ਦਿਓ, ਨੇਕੀ ਕਰ ਦਰਿਆ ਮੈਂ ਡਾਲ, ਮੁੜ ਕੇ ਪਿੱਛਾ ਨਾ ਦੇਖੋ ਤੇ ਅਹਿਸਾਨ ਨਾ ਕਰੋ।
ਹੂੰ ਸਹੀ ਹੈ, ਬਿਲਕੁਲ ਬਿਲਕੁਲ ਬਿਲਕੁਲ। ਪਹਿਲਾਂ
ਮੈਂ ਕਦੇ ਕਿਸੇ ਨੂੰ, ਅੱਜ ਮੈਂ ਤੁਹਾਨੂੰ ਦੱਸ ਰਿਹਾ ਵੀ 64 ਬੰਦਿਆਂ ਨੂੰ ਜੌਬਾਂ ਦਵਾਈਆਂ, ਪਰ ਮੈਂ ਕਿਸੇ ਦਾ ਨਾਂ ਨਹੀਂ ਲਵਾਂਗਾ, ਕਿਸੇ ਨੂੰ ਨਹੀਂ ਦੱਸਾਂਗਾ। ਪਰ ਜਦੋਂ ਮੈਨੂੰ ਲੋੜ ਹੁੰਦੀ,
ਨਹੀਂ ਦੱਸਣਾ ਹੀ ਨਹੀਂ ਚਾਹੀਦਾ, ਚਲੋ ਉਹ ਤਾਂ ਗੱਲ ਚੱਲੀ ਚ ਪਤਾ ਲੱਗ ਗਿਆ ਆਪਾਂ ਨੂੰ, it's okay, ਦੱਸਣਾ ਵੀ ਨਹੀਂ ਚਾਹੀਦਾ, ਸਹੀ ਗੱਲ।
ਹਾਂਜੀ, ਮੈਨੂੰ ਚੇਤੇ ਇੱਕ ਮੁੰਡਾ ਜੱਟਾਂ ਦਾ ਸੀ, ਇੱਥੇ ਕੰਮ ਕਰਦਾ ਸੀਗਾ ਹੋਟਲ ਤੇ, ਤੇ ਉਹਨੂੰ ਬੰਦਾ ਗੁੱਸੇ ਹੋ ਜਾਂਦਾ।
ਹੂੰ ਹੂੰ ਹੂੰ
ਮੈਂ ਸਮਝਿਆ ਵੀ ਮੁੰਡਾ ਆਪਣਾ ਪੰਜਾਬ ਦਾ ਹੀ ਲੱਗਦਾ। ਮੈਂ ਉਹਨੂੰ ਪੁੱਛਿਆ, ਕਾਕਾ ਤੂੰ ਕਿੱਥੇ ਆ?
ਹੂੰ
ਕਹਿੰਦਾ ਜੀ ਇੱਦਾਂ ਮੈਂ ਉੱਥੋਂ ਆਇਆ ਤੇ ਮੇਰੇ ਕੋਲ ਜੋਬ ਹੈ ਨਹੀਂ। ਮੈਂ ਕਿਹਾ ਕੱਲ੍ਹ ਇੱਦਾਂ ਕਰ ਬੇਟਾ, ਕੱਲ੍ਹ ਨੂੰ ਸਵੇਰੇ ਆ ਜੀ ਮੇਰੇ ਕੋਲ ਤੇ ਮੈਂ ਜੋਬ ਦੇ ਦਿਆਂਗਾ, ਪਰ ਪੀਐਮ ਉੱਥੇ ਸਫਾਈ ਕਰਨੀ ਪੈਣੀ ਹੈ।
ਹੂੰ
ਕਹਿੰਦਾ ਜੀ ਗੱਲ ਹੀ ਕੋਈ ਨਹੀਂ।
ਹੂੰ
ਉਹਨੂੰ ਫਿਰ ਬਾਅਦ 'ਚ ਮੈਂ ਤਿਆਰ ਕੀਤਾ, ਆਪਣਾ ਪੋਸਟ ਆਫਿਸ ਦੇ ਐਗਜ਼ਾਮ ਦਵਾਏ, ਮਹਾਰਾਜ ਜੀ ਪਾਇਆ ਉਹਦੇ ਤੇ।
ਹੂੰ
ਜਦੋਂ ਵੀ ਮਿਲਦਾ ਉਹ ਪਿਆਰ ਨਾਲ ਇੰਨਾ ਪਿਆਰ ਦਿੰਦਾ, ਰੂਹ ਭਰ ਜਾਂਦੀ ਹੈ, ਜ਼ਿੰਦਗੀ ਲੰਬੀ ਹੋ ਜਾਂਦੀ ਹੈ।
ਹੂੰ ਬਿਲਕੁਲ। ਹੂੰ ਨਹੀਂ, ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਤੁਹਾਨੂੰ ਇਹ ਪਿਆਰ ਸਤਿਕਾਰ ਇਦਾਂ ਹੀ ਮਿਲਦਾ ਰਹੇ, ਇਦਾਂ ਹੀ ਲੋਕ ਤੁਹਾਨੂੰ ਪਿਆਰ ਦਿੰਦੇ ਰਹਿਣ।
ਇਹ ਹਾਂ ਬਿਲਕੁਲ ਜੀ,
ਹੂੰ ਹੂੰ
ਮੈਂ ਪਿਆਰ ਦੀ ਗੱਲ ਕਰਦਾ, ਜਿਹੜਾ ਨੇ ਨਫ਼ਰਤ ਉਹਨਾਂ ਦੀ, ਉਹਨਾਂ ਦਾ ਉਹ ਜਾਣ, ਉਹਨਾਂ ਦੇ ਕਰਮ, ਪਰ ਮੇਰੀ ਕਮਾਈ ਜਿਹੜੀ ਹੈ ਨਾ ਉਹ ਨਫ਼ਰਤ ਨਾਲੋਂ ਪਿਆਰ ਨਾਲ ਜ਼ਿਆਦਾ ਹੋਈ।
ਉਹਨਾਂ ਦੀ ਉਹ ਕਮਾਈ ਹੈ, ਸਹੀ। ਹੂੰ ਹੂੰ ਸਹੀ ਹੈ, ਸਹੀ, ਬਿਲਕੁਲ ਸਹੀ। ਬਹੁਤ ਧੰਨਵਾਦ ਤੁਹਾਡਾ।
ਓਕੇ ਜੀ, thank you for the time.
ਹਾਂਜੀ, ਧੰਨਵਾਦ ਤੁਹਾਡਾ, thank you. ਤੁਸੀਂ
ਥੋੜ੍ਹਾ ਲੰਬਾ ਹੋ ਗਿਆ time ਜੀ, thank you very much for the time.
ਕੋਈ ਗੱਲ ਨਹੀਂ, ਕੋਈ ਗੱਲ, thank you, okay, ਸਤਿ ਸ਼੍ਰੀ ਅਕਾਲ ਜੀ।
Okay, Sat Sri Akal.